ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਇੱਕ ਐਰ ਸ਼ਹਿਰ ਆਪਣਾ ਜਰਸੀ ਦੇ ਵਿੱਚ ਨਗੀਨਾ ਤੁਹਾਨੂੰ ਗੱਭਣ ਸੂਣ ਨੂੰ ਰੈਡੀ ਆ, ਦੰਦੋਂ ਬਿਲਕੁਲ ਖੀਰੀ। ਤੇ ਦੂਜੇ ਨੰਬਰ ਤੇ ਹੋਣੀ ਆ ਕਾਫੀ ਕਲਰ ਦੀ ਜਰਸੀ ਆਪਾਂ ਗੁੱਲੇ ਵਾਲਾ ਥਣ, ਸੂਈ ਸਵਾਈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਪਿੰਡ ਆਪਾਂ ਜਦੋਂ ਆਪਾਂ ਖੇਤਾਂ ਦੇ ਵਿੱਚ ਰਹਿਣਾ ਜੀ, ਧੂਰਕੋਟਾ ਰਾਹ ਦੇ ਉੱਤੇ ਆਪਣਾ ਘਰ ਹੈਗਾ।
Mobile number?
Mobile number 9779475644 ਵੀਰੇ।
ਠੀਕ ਹੈ, ਦੋ ਨਗ ਕੈਮਰੇ ਸਾਹਮਣੇ ਕਰਾਂਗੇ ਅੱਜ ਆਪਾਂ ਹਨਾ।
ਹਾਂ, ਤੇ ਇੱਕ ਤਾਂ ਮੈਂ ਤਾਂ ਬੀਬੀ 2 ਸਾਲ ਦਾ ਬੱਚਾ ਹੀ ਆ, ਜਮਾ ਖੀਰਾ ਪਿਆ, ਆਪਾਂ ਦਿਖਾਈ ਦਿੰਦੇ ਆ ਵੀਰੇ ਇਹਦਾ।
ਅੱਛਾ, ਦੰਦੋਂ ਖੀਰੀ।
ਹਾਂ, ਕਹਿਣ ਦੀ ਗੱਲ ਨਹੀਂ ਹੈਗੀ।
ਠੀਕ ਹੈ, ਦੰਦੋਂ ਖੀਰੀ ਜਮਾ। ਦੰਦ ਚੈੱਕ ਕਰੋ ਬਿੱਲ ਜੀ, ਦੰਦਾਂ ਦੀ ਆ ਹਲੇ
ਬਿਲਕੁਲ ਜਮਾ ਖੀਰੀ ਹੈ, ਕੋਈ ਦੰਦ ਹਿਲਾਇਆ ਵੀ ਨਹੀਂ ਮਾੜਾ ਮੋਟਾ ਵੀ।
2-2.5 ਮਹੀਨੇ ਦੰਦ ਤੋੜਨ ਦੀ ਕੋਈ ਬਾਈ ਦਾ ਹੀ ਨਹੀਂ ਹੈ। ਤਾਂ ਇਹ ਜਰਸੀ ਥੋੜਾ ਜਿਹਾ ਐਰ ਸਿਰ ਦਾ ਮੇਲ ਆ,
ਹਾਂ ਬਿਲਕੁਲ ਜਰਸੀ ਐ ਸਿਰ ਬੜਾ ਬੱਚਾ ਠੀਕ ਆ, ਨਾਲੇ ਕੱਦ ਵਾਲੇ ਛੋਟੀ ਨਾ ਮੰਨ ਕੇ ਆਵੇ ਕੋਈ।
ਸੋ ਕੱਦ ਬਹੁਤ ਵੱਡਾ ਇਹਦੀ, ਐਰ ਸਿਰ ਨਾਲ ਅਟੈਚਮੈਂਟ ਹੋਣੇ ਕਰਕੇ ਕੱਦ ਵੱਡਾ ਆ ਗਿਆ ਇਹਦਾ।
ਹਾਂ ਵੀ ਨਿੱਕੀ ਜਿਹੀ। ਤੇ ਆਪਾਂ ਮੁੱਲ ਵੀ ਹੈਰਾਨ ਕਰਨ ਵਾਲਾ ਕਰਾਂਗੇ ਭਰਾ ਮੇਰੇ।
ਪਹਿਲਾਂ ਮੁੱਲ ਹੀ ਦੱਸ ਦੇ।
ਫਿਰ 75 ਦੀ ਬੱਸੀ ਦੇ ਦਾਂਗੇ, ਨਾਲ ਦੇ ਪੰਜ ਚਾਰ ਪਿੰਡ ਦੇਖ ਕੇ ਆ ਜੇ। ਆਪਾਂ ਕੋਈ ਐ ਬੜਾਈ ਨਹੀਂ ਕਰਦੇ, ਕੋਈ ਆਪਾਂ ਹੰਕਾਰ ਨਹੀਂ ਕਰਦੇ। 75 ਦੇ ਵਿੱਚ ਬੱਸੀ ਗੱਡੀ ਦੇ ਬੱਲੇ ਚੜੂਗੀ ਇਹ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਊਂ ਮੇਰੇ ਮਾਲ ਦੀ ਨਾ ਉਹ ਬੰਦੋਂ ਆਪਾਂ ਲਈ ਆ ਬੱਸੀ, ਉਹਨਾਂ ਦੇ ਬੱਸੀਆਂ ਪਹਿਲਾਂ ਹੀ 20-20 ਕਿਲੋ ਦੁੱਧ ਕੱਢਦੀਆਂ ਨੇਗੀਆਂ।
20 ਮੰਨ ਕੇ ਹੀ ਲੈ ਜਾ।
20 ਮੰਨ ਕੇ ਮੇਰੇ ਹਿਸਾਬ ਨਾਲ ਤਾਂ 20 ਕੱਢਣ ਦਾ ਹੱਕ ਆ, ਬਾਕੀ ਬਈ ਯਾਰ ਦੁੱਧ ਤਾਂ ਸੇਵਾ ਦਾ ਹੁੰਦਾਗਾ।
ਕਹਿ ਦਿਨ ਕੱਢਦੀ ਐ ਸਹੀ ਲਿਆ ਵਾਰ ਨੂੰ ਵਗੈਰਾ ਦੇਖ ਸਕਦੇ ਹੋ, ਬੈਠ ਦਾ ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ।
ਵੀਰੇ ਕਮ 10 ਦਿਨ ਬਾਕੀ ਪਏ ਦੇ ਬੱਸੀ ਦੇ।
ਤੇ ਦਿਨ ਵੀਰੇ ਹਫਤਾ ਕੱਢ ਜੂ ਹਜੇ।
ਹਾਂ, 10 ਦਿਨ ਪਿਆ ਭਰਾ ਮੇਰੇ ਬਿਲਕੁਲ।
ਠੀਕ ਹੈ, ਤੇ ਹੈ ਤਾਂ ਫਿਰ ਬੁਲਬੁਲ ਦਾ ਬੱਚਾ ਹੀ ਜਮਾ ਹਨਾ।
ਬੁਲਬੁਲ ਦਾ ਬੱਚਾ ਜਮਾ ਖੀਰਾ ਬੱਚਾ ਵੀਰੇ, ਇਹਨੇ ਤਿਆਰ ਨਹੀਂ ਹੁੰਦੀ ਜਿੰਨੇ ਇਹ ਤਿਆਰ ਕਰੀ ਆ ਪ੍ਰਮਾਤਮਾ ਜਿਹਨੇ ਬੰਦੇ ਨੇ ਮਾਸਟਰ ਤੋਂ ਲਈ ਆਪਾਂ, ਮਾਸਟਰ ਸੀ ਬੰਦਾ, ਸਰਕਾਰੀ ਟੀਚਰ ਲੱਗਿਆ ਹੋਇਆ ਬੰਦਾ।
ਠੀਕ ਹੈ, ਜੇ ਪਾਲਣ ਲੱਗ ਜੀਏ ਕਾਪੀ ਤੇ ਲੈ ਕੇ ਲੱਖ ਖਾਊ,
ਹਾਂ, ਲੱਖ ਰੁਪਇਆ ਖਾ ਕੇ ਤਿਆਰ ਹੋਊ। ਆਪਾਂ 75 ਦੀ ਬੱਸੀ ਦੇਵਾਂਗੇ ਇਹ।
ਜਾਇਜ਼ ਗੱਲ ਆ ਜਮਾ।
ਹਾਂ,
ਸੋ ਯਾਰ ਬੱਚੀ ਦੀ ਕੁਆਲਿਟੀ ਕੁਆਲਿਟੀ ਚੈੱਕ ਕਰੋ, ਕਿਆ ਬਾਤ ਆ, ਨਖਰਾ ਦੇਖੋ।
ਬੁਲਬੁਲ ਦਾ ਬੱਚਾ ਜਮਾ ਭਰਾ ਮੇਰੇ, ਮੁੱਲ ਮੰਗਿਆ ਮੈਂ 95 ਮੰਗਦਾ ਫੇਰ ਵੀ ਵਿਕੂ ਬੱਸੀ ਦਾ ਵੀਰੇ। ਦੇਖੀ ਲੈ ਮੂੰਹ ਦੀ ਸੁਨੱਖੀ ਇੰਨੀ ਆ, ਕੌਲੀ 'ਚ ਪਾਣੀ ਪਿਆ ਦੇ ਬਈ ਯਾਰ।
ਠੀਕ ਹੈ, ਆਹ ਖੜੀ ਦੇਖ ਕਿਵੇਂ ਯਾਰ ਫੁੱਟ
ਖੜੀ ਦੇਖ ਜਿਵੇਂ ਆਪਾਂ ਰਿੰਗ ਦੇ ਵਿੱਚ ਨਹੀਂ ਖੜਦੇ, ਉਦਾਂ ਦਾ ਜਾਨਵਰ ਆ ਵੀਰੇ ਯਾਰ।
ਇਹਦੇ ਸੀਮਨ ਕਿਹੜਾ ਲੱਗਿਆ ਕਨਫਰਮ ਹੈਗਾ?
ਵੀਰੇ ਸੈਮਨ ਦਾ ਉਹਨੇ ਸੈਕਸਟ ਕਰਾਇਆ ਸੀ, ਪਰ ਆਪਾਂ ਮੰਨ ਕੇ ਨਹੀਂ ਲੈਂਦੇ, ਆਪਾਂ ਚੰਗਾ ਮੰਨ ਕੇ ਵੀ ਜੇ ਮਰਜ਼ੀ ਆਪਾਂ ਬੰਦੇ ਨਾਲ ਗੱਲ ਕਰਵਾ ਦਾਂਗੇ। ਸੈਕਸਟ ਦੱਸਿਆ ਉਹ ਬੰਦੇ ਨੇ ਵੀ ਸੈਕਸਟ ਭਰਾਇਆ ਹੋਇਆ ਇਹਦੇ।
ਪਰ ਜਿਹੜੇ ਹਿਸਾਬ ਨਾਲ ਰੇਟ ਆ ਪੁੱਛਣ ਦੀ ਲੋੜ ਹੀ ਨਹੀਂ।
ਹਾਂ, ਪੁੱਛਣ ਦੀ ਵੀ ਲੋੜ ਨਹੀਂ, ਆਪਾਂ ਕਰਾ ਦਾਂਗੇ ਗੱਲ, ਮਾਸਟਰ ਨਾਲ ਗੱਲ ਕਰਾ ਦਾਂਗੇ ਆਪਾਂ ਭਰਾ ਮੇਰਿਆ।
ਠੀਕ ਹੈ, ਥਣ ਸੋਹਣਾ ਕੱਢੂਗੇ ਹੱਥੀ ਚਵਾਈ ਯਾਰ ਹਨਾ।
ਬੁਲਬੁਲ ਦਾ ਹੀ ਬੱਚਾ ਦੇਖੀ ਬਾਹਲਾ ਵਧੀਆ ਦੇਖੀ ਲੈ, ਚੰਬਲ ਦੇ ਦੇ ਭਰਾ ਮੇਰੇ ਪਲੀ ਹੋਈ ਦਾ ਕਾਰਗਲ ਖਾਦੀ ਦਾ ਇੱਥੋਂ ਪਤਾ ਲੱਗਦਾ ਦੇਖੀ ਲੈ।
ਆਹਾ ਹਾ ਹਾ
ਸੀਲ ਠੰਡੀ ਸਲਾਗਾ ਬਾਹਲੀ ਲੈ, ਜਿੰਨਾ ਹੈਗਾ ਜਿੰਨਾ ਕਹਾਂਗਾ ਉਹਨੇ ਦੀ ਸਿਫਤ ਉਨੀ ਥੋੜੀ ਆ ਵੀਰੇ ਦਾ।
ਜੀ, ਜਾਇਜ਼ ਗੱਲ ਆ, ਸੋਨੇ ਨੂੰ ਜਿੰਨਾ ਮਰਜ਼ੀ ਕਹੀ ਚਲੇ ਸੋਹਣਾ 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 ਤਾਂ ਆਪ ਹੀ।
ਹਾਂ ਨਹੀਂ, ਇੱਕ ਵੀਰੇ ਹੋਰ ਗੱਲ ਆ, ਸੋਨਾ ਦਾ ਆਪਣਾ ਉਂਗਲ 'ਚ ਹੀ ਪੈ ਜਾਂਦਾ ਬਾਹਲੀ, ਆਪਾਂ ਮੋਟੀ ਡਾਢੀ ਦਾ ਲੈਣ ਦਾ ਕੀ ਫਾਇਦਾ ਹਨਾ। ਬੁਲਬੁਲ ਦਾ ਬੱਚਾ ਜਿੰਨਾ ਕਹੇਗਾ ਉਨਾ ਥੋੜਾ ਗੱਲ ਵੀ ਕਰਨੀ ਹੈ ਬਾ ਮਾਨ ਤਾਨ ਦੇ ਹੂ ਭਰਾ ਮੇਰਾ ਵੀਰੇ, ਬੜਾਈ ਕੋਈ ਨਹੀਂ ਕਹੇ।
ਜਾਇਜ਼ ਗੱਲ ਆ। 75 ਚੋਂ ਛੋੜ ਕਰ ਦੇਗਾ? ਛੋੜ
70 ਵਾਲਾ ਵੀਰ ਬਣ ਕੇ ਫੂਰ ਨਾ ਬਾਈ, ਹੱਥ ਬੰਨ ਕੇ ਬੇਨਤੀ ਵੀ 70 ਵਾਲਾ ਲੈ ਕੇ 70 ਵਾਲਾ ਉਹਦਾ ਫਾਇਦਾ ਨਹੀਂ, ਆਪਾਂ ਮੁੱਲ ਹੀ ਨਹੀਂ ਕਰਿਆ ਆਪਾਂ ਨਾ।
ਸੌਆਂ 'ਚ ਘਟੇਗਾ, ਹਜ਼ਾਰਾਂ 'ਚ ਘਟ ਦੇਣੇ।
ਹਾਂ, ਹਜ਼ਾਰਾਂ 'ਚ ਨਹੀਂ ਘਟਦਾ, ਸੌਆਂ 'ਚ ਘਟਣਾ ਪਊ। ਬੱਸੀ ਮੈਂ ਵੀ ਮੁੱਲ ਲਾ ਕੇ ਲਿਆ, ਮੈਨੂੰ ਐ ਕਿਸੇ ਫ੍ਰੀ ਤਾਂ ਦੇ ਨਹੀਂ ਦਿੱਤੀ ਨਾ।
ਠੀਕ ਆ, ਆਪਾਂ ਦਿਹਾੜੀ ਬਣਾਉਣੇ 2-4 ਹਜ਼ਾਰ ਚੋਂ,
ਹਾਂ, ਬਸ ਦਿਹਾੜੀ ਤੇ ਕੀ ਮਤਲਬ ਵੀ ਹੁਣ ਮੈਂ ਵਾਢੀ ਦੇ ਟਾਈਮ ਜਿੰਨੀ ਦਿਹਾੜੀ ਬਣਦੀ ਆ ਬਣਾ ਲਓ 2000 2500।
ਜਾਇਜ਼ ਗੱਲ ਆ ਜਮਾਂ।
ਹਾਂ,
ਸੋ ਬਾਕੀ ਵਪਾਰ ਵਿੱਚ ਵੀਰ ਕਹਿੰਦੇ ਆ ਘਰੇਲੂ ਬੈੜ ਇੰਨਾ ਮੰਗਦਾ, ਕਿਉਂਕਿ ਵਪਾਰੀ ਕੋਲ ਜਦੋਂ ਚੀਜ਼ ਆਉਂਦੀ ਜਮਾਂ ਐਨ ਤੁਲ ਕੇ ਆਉਂਦੀ ਆ ਕੰਡੇ ਵਿੱਚ।
ਤੁਲ ਕੇ ਹੀ ਆਉਂਦੀ ਆ ਬਈ। ਚਾਰ ਬੰਦੇ ਜੇ ਹੁਣ ਗਾਂ ਕਿਸੇ ਦੇ ਪਕਾਊ ਸੀ ਪਹਿਲਾਂ 10 ਬੰਦੇ ਨੂੰ ਦਿਖਾਈ ਆ ਉਹਨੇ, 10 ਦਿਨ ਪਕਾਊ ਗਰੀਬ ਨੂੰ ਹੋ ਗਏ ਸੀਗੇ।
ਉਹ ਲੱਖ ਸਵਾ ਲੱਖ ਮੰਗ ਕੇ
ਹਾਂ, ਇੱਕ ਇੱਕ 15 ਮੰਗਦਾ ਸੀ ਪਹਿਲਾਂ ਵੀਰੇ, ਆਪਾਂ 75 ਮੰਗਦੇ ਵੀ ਲੈਣੀ ਆ, ਆਪਾਂ ਬਾਹਲਾ ਮੰਗਦੇ ਦਾ ਫਾਇਦਾ ਕੀ ਆ?
ਜਮਾਂ ਜਾਇਜ਼ ਗੱਲ ਆ,
ਆਪਾਂ ਤਾਂ ਉਹ ਕਹਿੰਦਾ ਵੀ ਜਿਹੜਾ ਪਹਿਲਾਂ ਫੋਨ ਆ ਗਿਆ ਉਹੀ ਲੈ ਲੈ ਬਸ।
ਜਮਾਂ ਜੈਨੂਨ ਗੱਲ ਆ। ਆਜੋ ਲੈ ਆਓ ਅੰਦਰ ਉਹਨਾਂ ਨੂੰ। ਦੂਜੇ ਨੰਬਰ ਤੇ ਜਰਸੀ, ਇਹਦੇ ਵਿੱਚ 8-7% ਹੈਗਾ।
ਮਾੜਾ ਮੋਟਾ ਕ੍ਰਾਸ ਬਣ ਹੈਗਾ ਇਹਦਾ ਭਰਾ, 100 101% ਆ। ਇਹ ਥੋੜੀ ਕ੍ਰਾਸ ਕਰਾਂਗੀ, ਮਗਰ ਵੀ ਬੱਸੀ ਦੇ ਵੀ ਬੱਸੀ ਬਹੁਤ ਪੈਂਦੀ ਦਿੱਤੀ ਇਹਨੇ ਦੇਖੀ ਹੈ।
ਪਰ ਇੱਕ ਆਪਾਂ ਗੱਲ ਕਰੀਏ ਵੀ ਇਹ ਹੈਗੀ ਹੈ ਕਿ ਜਰਸੀ 'ਚ ਹਲਕਾ ਜਿਹਾ ਕ੍ਰਾਸ,
ਬਾਈ ਨੂੰ ਵਜੂਦ ਵਾਲੀ ਐ ਨਹੀਂ ਹੈਗੀ ਵੀ ਕਤੂਰੀ ਜੀ ਹੈ, ਬਾਈ ਨੂੰ ਵਜੂਦ ਚੌੜੀ ਆ, ਭਲਵਾਨਾਂ ਵਰਗੀ ਵੀ, ਜਾਤ ਬਰੀਡ ਵਾਲੀ ਆ ਸਾਲੇ ਵੀ।
ਇਹਨੇ ਆਪਾਂ ਨੂੰ ਦੁੱਧ ਵੀ ਦੇਣਾ ਤੇ ਨਾਲ ਫੈਟ ਵੀ ਦੇਣੀ ਆ।
ਦੁੱਧ ਬਈ ਭਰੂਣ ਨੇ 18 ਕਿਲੋ ਦੁੱਧ ਕੱਢਿਆ ਕਹਾ ਨੂੰ ਤੇ 22 23 ਵੀ ਲੈ, ਉਹਦਾ ਫਾਇਦਾ ਨਹੀਂ, 18 ਮੰਨ ਕੇ ਲੈ ਲੈ।
ਜੇਰ ਜੂਰ ਜਮਾ ਓਕੇ ਆ।
ਓਕੇ, ਉਹ ਆਪਣੀ ਗਾਰੰਟੀ, ਆਪਣੇ ਕੋਲ ਵੀਡੀਓ ਪਾ ਦਾਂਗੇ, ਆਪਣੀ ਜੇਰ ਦੀ ਗਾਰੰਟੀ ਹੋਊਗੀ ਬਈ ਯਾਰ।
ਧਾਰਾਂ ਕਿਵੇਂ ਆ?
ਧਾਰਾਂ ਦੀ ਚੋਣ ਦੀ ਬਸ ਇੱਕ ਨਲਕਿਆਂ ਵਰਗੀ ਜਵਾਈ।
ਧਾਰਾਂ ਕਰਾਈ ਦੀਆਂ ਹੁਣ ਤੇ ਬੱਚਾ ਹਟਣਾ ਲੋੜ ਨਹੀਂ ਬਈ, ਦੁੱਧ ਤੂੜੀ ਸਿੱਟੀ
ਸਾਡੀ ਗਾਂ ਤਾਂ ਆਹੀ ਕੁਆਲਿਟੀ, ਦੋਨਾਂ ਪਾਸੇ ਬਹਿ ਜੀ, ਤੇ ਚਾਰ ਪਾਸੇ ਬਹਿ ਜੀ, ਆਪਣੀ ਗਾਂ ਲੱਤ ਨਹੀਂ ਮਾਰੂ ਬਈ ਯਾਰ।
ਮਾੜੀ ਪੂਸ ਫੜੀ
ਲੈ ਬਈ
ਲੈ ਵੀ ਲੈ। ਆਹਾ ਹਾ ਹਾ ਹਾ, ਇਹਦੇ ਪੈਸੇ ਕਿੰਨੇ ਲੈਣੇ ਆਪਾਂ ਚਮਕੌਰ?
ਬਾਬੇ 75 ਦੀ ਵੀ ਇਹ ਦੇ ਦੇਣੇ ਭਰਾ, ਮਾਨਦਾਨ ਕਰ ਦਾਂਗੇ ਬਸ, ਐ ਨਹੀਂ ਹੈਗਾ ਵੀ ਹਜ਼ਾਰਾਂ ਦੇ ਵਿੱਚੋਂ ਛੋੜ ਮਾਨਦਾਨ ਨਹੀਂ ਹੋਊ ਮਾੜਾ ਮੋਟਾ ਭਰਾ ਮੇਰਾ।
ਛੋੜ ਸੱਪਾ ਤਾਂ ਕਰੇਗਾ, ਸੌਆਂ 'ਚ ਹੀ ਕਰੇਗਾ।
ਹਾਂ ਵੀਰੇ, ਹੁਣ ਗਾਂ ਯਾਰ ਕੌਣ ਦੇ ਦੇ ਆਹ ਚੀਜ਼ ਲੱਗਿਆ ਜਿਹੜਾ ਜਿਹੜਾ ਇਹ ਚੀਜ਼ ਲੱਗਿਆ ਸੀ ਲੈ।
ਘੱਗਰੇ ਬੜਾ ਤਕੜਾ ਇਹਦਾ।
ਹਾਂ ਬਿਲਕੁਲ ਵੀਰੇ, ਮਗਰ ਵੀ ਬੱਸੀ ਆ, ਆਪ ਵੀ ਬੱਸੀ ਆ,
ਮੈਂ ਮੈਨੂੰ ਥਣ ਦਿਖਾ ਲੈਂਦੇ ਕੋੜੇ ਹੋ ਗਏ ਯਾਰ। ਸੋ ਇਹ ਜੀ ਬੈੜ ਲੈਣ ਤੋਂ ਬਾਅਦ ਵੀਰ ਵਾਂਝਾ ਰਹਿ ਗਿਆ ਤਾਂ ਮੰਨ ਕੇ ਚਲੋ ਫਿਰ ਤਾਂ ਬਈ ਵੇਰਕਾ ਦੇ ਬੈਠ ਕੇ ਲੈ ਆਓ ਤੁਸੀਂ।
ਦਿਖਾ ਦੇ ਫੇਰ ਤਾਂ ਫਾਇਦੇ ਨਹੀਂ ਦੇਖੀ। ਲੈ ਫੇਰ ਬਹਿ ਜਾ, ਲੈ ਯਾਰ ਜੀ ਲਵਾਉ ਬਈ ਯਾਰ।
ਮਾਰੀ ਇੱਕ ਇੱਕ ਧਾਰ ਹੋਰ ਮਗਰ ਚ ਹੋਰ ਮਾਰੀ ਦੋ ਧਾਰ
ਲੈ ਲੈ ਚੋਣ ਦੇਖੀ ਲੈ, ਇੱਕ ਆਪਾਂ ਹੋਰ ਦਿਖਾ ਪੰਪ ਹੀ ਹੈ ਇਹ ਲੈ।
ਬਾਬਾ ਮੈਂ ਜੇ ਉਤਨਾ ਪਾਈ ਆ ਥਣ ਨੇੜੇ ਦਿਖਾ ਦਿੰਦੇ ਛੱਡੀ ਯਾਰ, ਇਹਦਾ ਸਵਾਦ ਹੀ ਬੜਾ ਭੈੜਾ ਆਉਂਦਾ ਇਹਦਾ।
ਲੈ ਗੁੱਲੇ ਬਾਈ ਯਾਰ, ਬਾਲੀ ਆਸਰਾ ਤੂੰ ਮਾਰ ਦਿਖਾ ਦੇ ਲੈ ਲੈ
ਹਾਂ ਹਾਂ ਹਾਂ, ਬੜਾ ਨਜ਼ਾਰਾ ਆਉਂਦਾ ਹਨਾ।
ਬਾਈ, ਇੱਕ ਨੰਬਰ ਹੈ ਵੀਰੇ, ਇਹਦਾ ਸੋਨਾ ਹੈਗਾ ਬਿਨਾਂ ਵੀਰੇ ਕਹਿ ਲੈ ਸੱਲ ਮਾਰਦੀ ਨਾਲ ਦੁਬਾਰੇ ਫੇਰ ਕਰਮ ਵਾਲੀ ਨੇ ਕਿਉਂ ਮੰਨਦਾ ਵੀਰੇ, ਇਹ ਬੈਠ ਚੰਗੀ ਆਸਰਾ ਹੈ ਲੈ
ਸੋ ਆਹ ਦੇਖੋ ਯਾਰ, ਮਸਾਲਾ ਕਰਤਾ। ਸੋ ਆਹ ਦੇਖੋ ਯਾਰ, ਛੋੜ ਤਾਂ ਪਤਾ ਬਿਨਾਂ ਤੋਂ ਬਾਹਰ ਨਹੀਂ ਕਰਨਾ ਫਿਰ।
ਬਾਈ, ਸੌਆਂ ਦੇ ਵਿੱਚ ਹੀ ਹੋਊ ਭਰਾ ਮੇਰੇ, ਮੈਂ ਵੀ ਮੁੱਲ ਲਾ ਕੇ ਲਿਆ, ਮਗਰ ਵੀ ਬੱਸੀ ਹੈ, ਦਿਖਾ ਦੇ ਮਾੜਾ ਤੋਰ ਕੇ।
ਤੋਰ ਤੋਰ ਤੋਰੀ ਬਾਹਰ ਨੂੰ ਇਹਨੂੰ। ਇਸ ਕੁਆਲਿਟੀ ਵਗੈਰਾ ਦੇਖੋ ਤੇ ਬੈਠ ਦਾ ਤੋਰਾ ਤਾਰਾ ਚੈੱਕ ਕਰੋ ਯਾਰ ਨਜ਼ਾਰੇ।
ਬਾਜਨ ਬੁਜਨ ਬਹੁਤ ਆ ਭਰਾ ਮੇਰਾ, ਐ ਪਈ ਚਾਰੇ ਪਾਸੇ ਇੱਕ ਆੜਦੇ ਸਰਾਣੇ ਵਰਗੀ ਪਈ ਆ ਵੀਰੇ ਰਗਾ
ਸੋ ਚੋਣ ਵਾਲੇ ਪਾਸੇ ਬੇਫਿਕਰ ਹੋ ਜਾਓ, ਧਾਰਾਂ ਸਾਰੇ ਪਾਸੇ ਟੱਲੀਆਂ ਨੂੰ ਟਣਕਾ ਟਣਕਾ ਕੇ ਦਿਖਾਤੀ। ਲੈ ਚੱਲ ਥੋੜਾ ਬੱਚੇ ਦਾ ਕਰਦੀ ਆ।
ਭਰਾ ਮੇਰਾ।
ਠੀਕ ਹੈ, ਧਾਰਾਂ ਧੂਰਾ ਤਾਂ ਆਪਾਂ ਮਾਰ ਕੇ
ਜਮਾ ਤਾਜੀ ਸੂਈ ਆ, ਰਾਤ ਦੀ ਜੇਰ ਪ੍ਰੋਪਰ ਪੈ ਗਈ, ਆਪਣੇ ਕੋਲ ਵੀਡੀਓ ਹੈਗੀ ਆ ਇਹਦਾ। ਇਹਦਾ ਇੰਨਾ ਜਾਨਵਰ ਚੰਗਾ ਦੇਖੀ, ਇੱਥੇ ਫੇਰ ਬਹਿ ਲੈ ਲੈ।
ਜਿੱਥੇ ਮਰਜ਼ੀ ਧਾਰਾਂ ਮਾਰੀ ਚੱਲੋ
ਹਾਂ ਲੈ ਛੱਡ ਕੇ ਲੈ,
ਬਾਈ, ਇਸ ਤੋਂ ਵੱਧ ਗਾਰੰਟੀ ਤਾਂ ਕੀ ਹੋਊਗੀ ਯਾਰ।
ਚੋਣ ਦਾ ਇੱਕ ਨੰਬਰ ਆ ਬਈ, ਹੱਥ ਨਾਲ ਲਾਵੇ ਲੈ।
ਆਪਣਾ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ 9779475644। ਦੇਖੀ ਤੋਰਾ ਮਾੜਾ ਹੋਰ ਦਿਖਾ ਦੇ ਵੀਰ ਬਣ ਕੇ ਮਾੜਿਆ ਤੁਰਦੀ ਨੂੰ ਆਰਡਰ ਤੇ ਨਾਲਾ ਜਿਵੇਂ ਪਹਾੜ ਦਾ ਨਕਸ਼ਾ ਹੁੰਦਾ, ਇਦਾਂ ਦਾ ਨਕਸ਼ਾ ਵੀਰੇ ਇਹਦਾ।
ਸੋ ਤੋਰ ਕੇ ਗਾਵਾਂ ਦਿਖਾਤੀਆਂ, ਜੈ ਗੱਲ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।
ਚੋ ਠੰਡੀ ਸੀਲ ਪਾ।